ਵੈਲ ਦੋਸਤੋ, ਸਾਨੂੰ ਸਿਖਾ ਦਿੱਤਾ ਜਾਂਦਾ ਵਾ ਕਿ ਅਗਰ ਤੁਸੀਂ ਪੈਸਾ ਕਮਾਉਣਾ ਵਾ ਤਾਂ ਤੁਹਾਨੂੰ ਕਿਸੇ ਦੇ ਅੰਡਰ ਕੰਮ ਕਰਨਾ ਪੈਣਾ ਵਾ। ਤੁਹਾਨੂੰ 9 to 5 ਜਾਂ ਫਿਰ 8 to 4 job ਤੇ ਤਾਂ ਜਾਣਾ ਹੀ ਪੈਣਾ ਵਾ। ਅਗਰ ਤੁਸੀਂ ਡਿਊਟੀ ਨਹੀਂ ਜਾਂਦੇ ਤਾਂ ਤੁਸੀਂ ਪੈਸਾ ਵੀ ਨਹੀਂ ਕਮਾ ਸਕਦੇ, ਕਿ ਕੰਮ ਤਾਂ ਸਾਰੀ ਉਮਰ ਕਰਨਾ ਹੀ ਪੈਣਾ ਵਾ। ਇਹ ਇੱਕ ਮਿਡਲ ਕਲਾਸ ਲੋਕਾਂ ਦਾ ਬਹੁਤ ਮਸ਼ਹੂਰ ਡਾਇਲੋਗ ਹੁੰਦਾ ਵਾ। ਪਰ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਅਗਰ ਤੁਸੀਂ 9 to 5 ਜਾਂ ਫਿਰ 8 to 4 ਕੰਮ ਤੇ ਨਹੀਂ ਜਾਂਦੇ, ਤੁਸੀਂ ਡਿਊਟੀ ਨਹੀਂ ਜਾ ਰਹੇ, ਕਿ ਫਿਰ ਵੀ ਤੁਸੀਂ ਪੈਸਾ ਕਮਾ ਸਕਦੇ ਹੋ? ਕਿ ਕੁਛ ਇੱਦਾਂ ਦਾ ਹੋ ਸਕਦਾ ਕਿ ਤੁਸੀਂ ਕੰਮ ਨਹੀਂ ਕਰ ਰਹੇ, ਤੁਸੀਂ ਕੁਛ ਵੀ ਨਹੀਂ ਕਰ ਰਹੇ, ਤੁਸੀਂ ਚਾਹੇ ਸੌਂ ਰਹੇ ਹੋ, ਕਿ ਫਿਰ ਵੀ ਪੈਸਾ ਤੁਹਾਡੀ ਜੇਬ ਦੇ ਵਿੱਚ ਆ ਸਕਦਾ? ਇਸ ਵੀਡੀਓ ਨੂੰ ਨਾ 2 ਮਿੰਟ ਪੌਜ਼ ਕਰਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਮੈਨੂੰ ਜਵਾਬ ਦਿਓ। ਮੋਸਟ ਆਫ ਲੋਕਾਂ ਦਾ ਇਹ ਜਵਾਬ ਹੋਣਾ ਕਿ ਨਹੀਂ ਜੀ, ਅਗਰ ਅਸੀਂ ਕੰਮ ਨਹੀਂ ਕਰ ਰਹੇ, ਅਸੀਂ ਕਿਤੇ ਕੰਮ ਤੇ ਨਹੀਂ ਜਾ ਰਹੇ, ਕਿਸੇ ਦੇ ਅੰਡਰ ਕੰਮ ਨਹੀਂ ਕਰ ਰਹੇ, ਤਾਂ ਪੈਸਾ ਕਿਵੇਂ ਆ ਸਕਦਾ ਵਾ? ਫਿਰ ਤਾਂ ਪੈਸਾ ਆਉਣਾ ਨਹੀਂ। ਕਿਉਂਕਿ ਮਿਡਲ ਕਲਾਸ ਮੈਂਟੈਲਿਟੀ ਰੱਖਣ ਵਾਲੇ ਲੋਕ ਇੱਕ Passive Income ਨੂੰ ਨਹੀਂ ਸਮਝਦੇ। Passive Income ਇੱਦਾਂ ਦੀ ਇਨਕਮ ਹੁੰਦੀ ਆ ਕਿ ਜਿੱਥੇ ਤੁਸੀਂ ਟਾਈਮ ਨਹੀਂ ਵੀ ਦੇ ਰਹੇ ਆਪਣਾ। ਮਤਲਬ ਅਗਰ ਤੁਸੀਂ ਕਿਤੇ ਕੰਮ ਤੇ ਜਾਂਦੇ ਹੋ, ਤੁਸੀਂ 9 to 5 ਕੰਮ ਤੇ ਜਾਂਦੇ ਹੋ, ਤਾਂ ਜਿੰਨੇ ਘੰਟੇ ਤੁਸੀਂ ਕੰਮ ਕੀਤਾ, ਜਿੰਨੇ ਘੰਟੇ ਤੁਸੀਂ ਐਕਟਿਵਲੀ ਇਨਵੋਲਵਡ ਰਹੇ ਉਸ ਜੋਬ ਦੇ ਵਿੱਚ, ਉਨੇ ਘੰਟੇ ਦੇ ਤੁਹਾਨੂੰ ਪੈਸੇ ਆਉਣੇ ਆ। ਮਤਲਬ ਇੱਕ ਮਿਡਲ ਕਲਾਸ ਪਰਿਵਾਰ ਕੀ ਸਮਝਦਾ ਕਿ ਅਗਰ ਅਸੀਂ ਕੰਮ ਤੇ ਜਾਂਦੇ ਹਾਂ, ਅਗਰ 9 to 5 ਅਸੀਂ ਕੰਮ ਕਰ ਰਹੇ ਹਾਂ, ਕਿਸੇ ਨੂੰ ਟਾਈਮ ਆਪਣਾ ਦੇ ਰਹੇ ਹਾਂ ਤੇ ਆਪਣੀ ਮਿਹਨਤ, ਆਪਣਾ ਦਿਮਾਗ, ਟਾਈਮ ਦੇ ਰਹੇ ਹਾਂ, ਤਾਂ ਹੀ ਅਸੀਂ ਪੈਸਾ ਕਮਾ ਸਕਦੇ ਹਾਂ। ਪਰ ਇੱਕ ਕਰੋੜਪਤੀ ਲੋਕ ਨਾ, ਇੱਕ ਬਿਲੀਨੀਅਰ ਲੋਕ, ਉਹ ਇੱਕ ਅੱਡ ਤਰੀਕੇ ਨਾਲ ਸੋਚਦੇ ਆ। ਉਹ Passive Income source ਬਣਾਉਣ ਦੇ ਵੱਲ ਧਿਆਨ ਦਿੰਦੇ ਨੇ। ਹੁਣ ਇਹ Passive Income ਕੀ ਹੁੰਦੀ ਆ? Passive Income ਇੱਦਾਂ ਦੀ ਇਨਕਮ ਹੁੰਦੀ ਆ ਕਿ ਜਦੋਂ ਤੁਸੀਂ ਕੰਮ ਨਹੀਂ ਵੀ ਕਰ ਰਹੇ, ਤੁਹਾਡਾ ਡਿਜ਼ਾਈਨ ਕੀਤਾ ਹੋਇਆ ਸਿਸਟਮ, ਇੱਕ ਵਾਰ ਤੁਸੀਂ ਆਪਣੇ ਦਿਮਾਗ ਦੇ ਨਾਲ ਇੱਦਾਂ ਦਾ ਸਿਸਟਮ ਡਿਜ਼ਾਈਨ ਕਰਤਾ ਕਿ ਹੁਣ ਤੁਸੀਂ ਕੰਮ ਨਹੀਂ ਵੀ ਕਰ ਰਹੇ, ਚਾਹੇ ਤੁਸੀਂ ਘਰੇ ਸੌਂ ਹੀ ਰਹੇ ਹੋ, ਤੁਸੀਂ ਸੌਂਦੇ ਸੌਂਦੇ ਵੀ ਪੈਸਾ ਕਮਾ ਰਹੇ ਹੋ। ਵੈਲ, Passive Income ਕੋਈ ਇੱਦਾਂ ਦੀ ਇਨਕਮ ਨਹੀਂ ਹੁੰਦੀ ਕਿ ਅਗਰ ਤੁਸੀਂ ਕੰਮ ਨਹੀਂ ਕਰਦੇ ਤੇ ਫਿਰ ਵੀ ਪੈਸਾ ਕਮਾ ਰਹੇ ਹੋ, ਬਲਕਿ Passive Income ਨਾ ਇੱਕ ਇੱਦਾਂ ਦੀ ਇਨਕਮ ਹੁੰਦੀ ਆ ਕਿ ਤੁਸੀਂ ਇੱਕ ਵਾਰ ਦਿਮਾਗ ਨਾਲ ਕੁਛ ਇੱਦਾਂ ਦੀ ਪ੍ਰੋਬਲਮ ਸੋਲਵ ਕਰ ਦਿੰਦੇ ਹੋ, ਇੱਦਾਂ ਦਾ ਬਿਜ਼ਨਸ ਤੁਸੀਂ ਸੈਟਅਪ ਕਰ ਦਿੰਦੇ ਹੋ ਕਿ ਇੱਕ ਵਾਰ ਤੁਸੀਂ ਇੱਦਾਂ ਦਾ ਸਿਸਟਮ ਡਿਜ਼ਾਈਨ ਕਰ ਦਿੰਦੇ ਹੋ ਕਿ ਫਿਰ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਪੈਂਦੀ। ਤੁਹਾਡਾ ਡਿਜ਼ਾਈਨ ਕੀਤਾ ਸਿਸਟਮ ਹੀ ਤੁਹਾਨੂੰ ਸਾਰੀ ਉਮਰ ਪੈਸਾ ਕਮਾ ਕੇ ਦਿੰਦਾ ਵਾ। ਇਸ ਨੂੰ ਮੈਂ ਇੱਕ ਐਗਜ਼ਾਮਪਲ ਦੇ ਥਰੂ ਸਮਝਾਉਣਾ ਚਾਹੂੰਗਾ। ਇੱਕ ਰੋਹਿਤ ਨਾਮ ਦਾ ਮੁੰਡਾ ਹੁੰਦਾ। ਇਹ ਬਿਜ਼ਨਸ ਮਾਡਲ ਨਾ ਮੈਂ ਆਪਣੇ ਦਿਮਾਗ ਦੇ ਨਾਲ ਖੁਦ ਹੀ ਬਣਾਇਆ ਵਾ ਤੁਹਾਨੂੰ ਸਮਝਾਉਣ ਦੇ ਲਈ ਕਿ ਕਿੱਦਾਂ ਇੱਕ Passive Income ਕੰਮ ਕਰਦੀ ਆ। ਤਾਂ ਇਹ ਐਗਜ਼ਾਮਪਲ ਹੈਗੀ ਆ ਇੱਕ ਰੋਹਿਤ ਨਾਮ ਦੇ ਮੁੰਡੇ ਦੀ।
ਤਾਂ ਰੋਹਿਤ ਇੱਕ ਬਹੁਤ ਗਰੀਬ ਪਰਿਵਾਰ ਤੋਂ ਹੁੰਦਾ ਵਾ, ਇੱਕ ਮਿਡਲ ਕਲਾਸ ਪਰਿਵਾਰ ਤੋਂ ਹੁੰਦਾ ਵਾ, ਉਹਦੇ ਕੋਲ ਜ਼ਿਆਦਾ ਪੈਸਾ ਨਹੀਂ ਹੁੰਦਾ। ਪਰ ਰੋਹਿਤ ਦੇ ਕੋਲ ਨਾ ਇੱਕ ਸਟਰੋਂਗ ਫਾਈਨੈਂਸ਼ੀਅਲ ਐਜੂਕੇਸ਼ਨ ਹੁੰਦੀ ਆ। ਉਹਨੂੰ Passive Income ਬਾਰੇ ਪਤਾ ਹੁੰਦਾ ਕਿ Passive Income ਕਿਵੇਂ ਕੰਮ ਕਰਦੀ ਆ, ਇੱਕ ਬਿਜ਼ਨਸ ਮਾਡਲ ਕਿਵੇਂ ਕੰਮ ਕਰਦਾ। ਉਹਦੇ ਕੋਲ ਇੱਕ ਸਟਰੋਂਗ ਬਿਜ਼ਨਸ ਮਾਈਂਡਸੈਟ ਹੁੰਦਾ। ਤਾਂ ਰੋਹਿਤ ਕੀ ਕਰਦਾ, ਉਹ 5000 ਦੀ ਲਾਗਤ ਤੇ ਇੱਕ ਗੋਲ ਗੱਪੇ ਦੀ ਰੇਹੜੀ ਖੋਲ੍ਹਦਾ। ਪਹਿਲਾਂ ਤਾਂ ਉਹ ਗੋਲ ਗੱਪੇ ਦੀ ਰੇਹੜੀ ਇੱਦਾਂ ਦੀ ਲੋਕੇਸ਼ਨ ਤੇ ਖੋਲ੍ਹਦਾ ਵਾ ਕਿ ਉਸ ਦੀ ਗੋਲ ਗੱਪੇ ਦੀ ਰੇਹੜੀ ਚੱਲੇ। ਜਿੱਦਾਂ ਕਿ ਕਿਸੇ ਕਾਲਜ ਦੇ ਬਾਹਰ, ਉਹਨੂੰ ਪਤਾ ਕਿ ਕਾਲਜ ਤੋਂ ਬਾਅਦ ਜਦੋਂ ਛੁੱਟੀ ਹੁੰਦੀ ਆ, ਜਦੋਂ ਕਾਲਜ ਤੋਂ ਛੁੱਟੀ ਹੁੰਦੀ ਆ ਤਾਂ ਬਾਅਦ ਦੇ ਵਿੱਚ ਲੋਕ ਉਹਦੇ ਗੋਲ ਗੱਪੇ ਖਾਣ ਜਾਂਦੇ ਨੇ, ਜਾਂ ਫਿਰ ਕਿਸੇ ਮਾਲ ਦੇ ਬਾਹਰ ਉਹ ਆਪਣੀ ਉਹ ਰੇਹੜੀ ਲਾਉਂਦਾ ਵਾ। ਤਾਂ ਉਹ 5000 ਦੀ ਲਾਗਤ 'ਤੇ ਜਦੋਂ ਗੋਲ ਗੱਪੇ ਦੀ ਰੇਹੜੀ ਲਾਉਂਦਾ ਤਾਂ ਇੱਕ ਮਹੀਨੇ ਬਾਅਦ ਉਹਨੂੰ 10,000 ਦਾ ਪ੍ਰੋਫਿਟ ਹੁੰਦਾ, ਤੇ 5000 ਦੀ ਤਾਂ ਉਹਦੀ ਲਾਗਤ ਹੁੰਦੀ ਆ ਤੇ 5000 ਦਾ ਉਹਨੂੰ ਪ੍ਰੋਫਿਟ ਹੁੰਦਾ ਵਾ। ਤਾਂ ਇੱਦਾਂ ਹੀ ਰੋਹਿਤ 3 ਮਹੀਨੇ ਖੁਦ ਉਸ ਰੇਹੜੀ 'ਤੇ ਕੰਮ ਕਰਦਾ ਵਾ। ਪਰ ਹੁਣ ਰੋਹਿਤ ਸੋਚਦਾ ਕਿ ਗੋਲ ਗੱਪੇ ਦੀ ਰੇਹੜੀ ਮੇਰੇ ਤੋਂ ਬਿਨਾਂ ਕਿਵੇਂ ਚਲਾਈ ਜਾ ਸਕਦੀ ਹੈ, ਕਿ ਕੁਛ ਇੱਦਾਂ ਦਾ ਹੋ ਸਕਦਾ ਕਿ ਮੈਂ ਕੰਮ ਨਾ ਕਰਾਂ, ਮੈਂ ਉਸ ਗੋਲ ਗੱਪੇ ਦੀ ਰੇਹੜੀ ਨੂੰ ਨਾ ਵੀ ਚਲਾਵਾਂ, ਕਿ ਤਾਂ ਵੀ ਉਹ ਗੋਲ ਗੱਪੇ ਦੀ ਰੇਹੜੀ ਚੱਲ ਸਕਦੀ ਹੈ। ਵੈਲ ਦੋਸਤੋ, ਇਸ ਸਵਾਲ ਤੋਂ, ਇਹ ਜੋ ਸਵਾਲ ਰੋਹਿਤ ਨੇ ਪੁੱਛਿਆ ਨਾ ਆਪਣੇ ਆਪ ਨੂੰ ਕਿ ਮੈਂ ਕੰਮ ਨਾ ਵੀ ਕਰਾਂ, how this can be done without me, ਇਹ ਸਵਾਲ ਇੱਕ ਬਿਜ਼ਨਸ ਨੂੰ ਜਨਮ ਦਿੰਦੀ ਹੈ। ਤਾਂ ਰੋਹਿਤ ਸੋਚਦਾ ਕਿ ਕਿਉਂ ਨਾ ਮੈਂ ਕਿਸੇ ਨੂੰ ਹਾਇਰ ਕਰਾਂ ਆਪਣੀ ਗੋਲ ਗੱਪੇ ਵਾਲੀ ਰੇਹੜੀ 'ਤੇ, ਤਾਂ ਮੈਂ ਉਸ ਨੂੰ ਕਹੂੰਗਾ ਕਿ ਤੇਰੇ ਕੋਲ 5000 ਦੀ ਆਲਰੇਡੀ ਇੱਕ ਉਹ ਰੇਹੜੀ ਹੈਗੀ ਆ ਲੱਗੀ ਲਗਾਈ, ਕਿ ਉਹਦੇ ਵਿੱਚ ਜੋ ਵੀ ਪ੍ਰੋਫਿਟ ਆਊਗਾ ਉਹਦੇ ਵਿੱਚੋਂ 50% ਤੇਰਾ ਤੇ 50% ਮੇਰਾ। ਤਾਂ ਰੋਹਿਤ ਕੀ ਕਰਦਾ ਕਿ ਜਿਹੜੀ ਹੁਣ ਤੱਕ ਗੋਲ ਗੱਪੇ ਦੀ ਰੇਹੜੀ ਉਹ ਆਪ ਚਲਾ ਰਿਹਾ ਹੁੰਦਾ ਵਾ, ਤਾਂ ਹੁਣ ਉਹਦੀ ਥਾਂ 'ਤੇ ਉਹਦਾ ਕੋਈ ਫਰੈਂਡ ਲਾ ਲਓ ਜਾਂ ਫਿਰ ਉਹਦਾ ਕੋਈ EMPLOYEE ਲਾ ਲਓ, ਉਹ ਹੁਣ ਚਲਾ ਰਿਹਾ ਹੁੰਦਾ ਵਾ। ਤੇ ਹੌਲੀ ਹੌਲੀ ਹੁਣ ਰੋਹਿਤ ਕੀ ਕਰਦਾ ਕਿ ਉਹ ਸੋਚਦਾ ਵਾ ਕਿ ਕਿਉਂ ਨਾ ਇੱਕ ਹੋਰ ਗੋਲ ਗੱਪੇ ਦੀ ਰੇਹੜੀ ਖੋਲ੍ਹੀ ਜਾਵੇ। ਤਾਂ ਇੱਦਾਂ ਰੋਹਿਤ ਆਪਣੇ ਬਿਜ਼ਨਸ ਨੂੰ ਐਕਸਪੈਂਡ ਕਰਨ ਬਾਰੇ ਸੋਚ ਰਿਹਾ ਵਾ। ਪਰ ਦੋਸਤੋ, ਇੱਥੇ ਇੱਕ ਤੁਹਾਡਾ ਸਵਾਲ ਹੋਊਗਾ ਕਿ ਅਗਰ ਰੋਹਿਤ ਗੋਲ ਗੱਪੇ ਦੀ ਰੇਹੜੀ ਚਲਾਉਣ ਦੇ ਲਈ ਕਿਸੇ ਨੂੰ ਹਾਇਰ ਕਰਦਾ ਵਾ, ਤਾਂ ਜੇ ਉਹ ਬੰਦਾ ਆਪਣੀ ਜੇਬ ਦੇ ਵਿੱਚ ਹੀ ਪੈਸਾ ਰੱਖਣ ਲੱਗ ਗਿਆ ਤਾਂ ਫਿਰ ਅਗਰ ਉਹ ਪ੍ਰੋਫਿਟ ਮਾਰਜਿਨ ਰੋਹਿਤ ਦੇ ਨਾਲ ਸ਼ੇਅਰ ਹੀ ਨਾ ਕਰੇ ਫਿਰ? ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਇਹ ਵੀ ਇੱਕ ਸਿਸਟਮ ਬਣਦਾ ਵਾ, ਪੂਰੇ ਦਾ ਪੂਰਾ ਇੱਕ ਸਿਸਟਮ ਬਣਦਾ ਇਹ ਵੀ। ਜਿੱਦਾਂ ਕਿ ਤੁਸੀਂ ਕਈ EMPLOYER ਦੇਖੇ ਹੋਣੇ ਆ ਕਿ ਜਦੋਂ ਤੁਹਾਨੂੰ ਜੋਬ 'ਤੇ ਰੱਖਣਾ ਹੁੰਦਾ, ਤੁਹਾਡਾ 10th ਦਾ ਸਰਟੀਫਿਕੇਟ ਰੱਖਦੇ ਨੇ ਕਿ ਕੱਲ੍ਹ ਨੂੰ ਇਹ ਬੰਦਾ ਭੱਜ ਨਾ ਜਾਵੇ, ਕੱਲ੍ਹ ਨੂੰ ਇਹ ਬੰਦਾ ਕੋਈ ਫਰੋਡ ਨਾ ਕਰ ਜਾਵੇ। ਸੋ ਇਸ ਤਰ੍ਹਾਂ ਇੱਕ ਸਿਸਟਮ ਬਣਦਾ ਵਾ।
ਤਾਂ ਰੋਹਿਤ ਹੁਣ ਦੇਖਦਾ ਵਾ ਕਿ ਮੈਂ 3 ਗੋਲ ਗੱਪੇ ਦੀ ਰੇਹੜੀ ਕਿਵੇਂ ਖੋਲ੍ਹ ਸਕਦਾ ਵਾਂ, 4 ਕਿਵੇਂ ਖੋਲ੍ਹਾਂ। ਹੁਣ ਉਹਨੂੰ ਇੱਕ ਗੋਲ ਗੱਪੇ ਦੀ ਰੇਹੜੀ ਤੋਂ 5000 ਦਾ ਪ੍ਰੋਫਿਟ ਆਉਂਦਾ ਹੁੰਦਾ। ਤਾਂ ਹੌਲੀ ਹੌਲੀ ਇੱਕ ਸਾਲ ਦੇ ਵਿੱਚ ਰੋਹਿਤ 10 ਗੋਲ ਗੱਪੇ ਦੀ ਰੇਹੜੀਆਂ ਖੋਲ੍ਹ ਲੈਂਦਾ ਤੇ ਇੱਕ ਰੇਹੜੀ ਤੋਂ ਰੋਹਿਤ ਨੂੰ 5000 ਦਾ ਪ੍ਰੋਫਿਟ ਆਉਂਦਾ ਹੁੰਦਾ ਤੇ ਰੋਹਿਤ ਹੁਣ ਮਹੀਨੇ ਦਾ 50,000 ਕਮਾ ਰਿਹਾ ਹੁੰਦਾ ਵਾ। ਹੁਣ ਰੋਹਿਤ ਕੀ ਸੋਚਦਾ ਵਾ ਕਿ ਕਿਉਂ ਨਾ ਮੈਂ ਕੋਈ ਬੈਂਕ ਦਾ ਪ੍ਰੋਡਕਟ ਆਪਣੇ ਗੋਲ ਗੱਪੇ ਦੀ ਰੇਹੜੀ ਦੇ ਵਿੱਚ ਲੈ ਕੇ ਆਵਾਂ। ਮਤਲਬ ਜੋ ਲੋਕ ਆਪਣਾ ਕੈਸ਼ ਦੇ ਰਹੇ ਨੇ, ਜੋ ਕਸਟਮਰ ਆਪਣੀ ਪੇਮੈਂਟ ਕਰਨ ਦੇ ਲਈ ਕੈਸ਼ ਦੇ ਰਹੇ ਨੇ, ਕਿਉਂ ਨਾ ਮੈਂ ਕੋਈ ਬੈਂਕ ਦਾ ਸਿਸਟਮ ਇੱਥੇ ਡਿਜ਼ਾਈਨ ਕਰਦਾ, ਕੋਈ ਗੂਗਲ ਪੇ ਜਾਂ ਫਿਰ ਪੇਟੀਐਮ ਵਰਗੀ ਚੀਜ਼ ਮੈਂ ਐਸਟੈਬਲਿਸ਼ ਕਰਦਾ। ਤਾਂ ਰੋਹਿਤ ਕੀ ਕਰਦਾ, ਉਹ ਕਸਟਮਰਸ ਨੂੰ ਕਹਿੰਦਾ ਵਾ ਕਿ ਤੁਸੀਂ ਕੈਸ਼ ਦੀ ਬਜਾਏ ਤੁਸੀਂ ਮੈਨੂੰ ਪੇਟੀਐਮ ਕਰ ਸਕਦੇ ਹੋ, ਤੁਸੀਂ ਮੈਨੂੰ ਗੂਗਲ ਪੇ ਕਰ ਸਕਦੇ ਹੋ। ਤਾਂ ਉਹਦੇ ਵਿੱਚੋਂ ਰੋਹਿਤ ਇੱਕ ਬੈਂਕ ਦੀ ਕਮਿਸ਼ਨ ਵੀ ਲੈਂਦਾ, ਕਿਉਂਕਿ ਉਹ ਬੈਂਕ ਦੇ ਪ੍ਰੋਡਕਟ ਨੂੰ ਪ੍ਰਮੋਟ ਕਰ ਰਿਹਾ, ਬੈਂਕ ਦੇ ਪ੍ਰੋਡਕਟ ਨੂੰ ਯੂਜ਼ ਕਰ ਰਿਹਾ ਵਾ, ਤਾਂ ਉਸਨੂੰ ਬੈਂਕ ਤੋਂ ਵੀ ਪ੍ਰਮੋਸ਼ਨ ਆ ਰਹੀ ਹੈ। ਤੇ ਕੁਝ ਕੁ ਮਹੀਨੇ ਬੀਤਣ ਬਾਅਦ ਰੋਹਿਤ ਇਹ ਸੋਚਦਾ ਕਿ ਕਿਉਂ ਨਾ ਜੋ ਕਸਟਮਰ ਡੇਲੀ ਆ ਰਿਹਾ ਉਹਨਾਂ ਨੂੰ ਇੱਕ ਮੈਂਬਰਸ਼ਿਪ ਕਾਰਡ ਦਿੱਤਾ ਜਾਵੇ। ਰੋਹਿਤ ਇਹ ਦੇਖਦਾ ਵਾ ਕਿ ਕੁਛ ਕੁ ਲੋਕ ਇੱਦਾਂ ਦੇ ਨੇ ਕਿ ਜਿਵੇਂ ਕਿ ਲੈਟਸ ਸੇ ਕਿ ਕੁਛ ਰੇਹੜੀ ਉਹਨੇ ਉਹ ਲਾਈਆਂ ਹੋਈਆਂ ਨੇ, ਕਿਸੇ ਮਾਲ ਦੇ ਬਾਹਰ ਲਾਈਆਂ ਹੋਈਆਂ ਨੇ, ਕੁਛ ਰੇਹੜੀਆਂ ਉਹਨੇ ਲਾਈਆਂ ਹੋਈਆਂ ਨੇ ਕਾਲਜ ਦੇ ਬਾਹਰ। ਤਾਂ ਡੇਲੀ ਲੋਕ ਜਦੋਂ ਮਾਲ ਦੇ ਵਿੱਚ ਆਉਂਦੇ ਆ, ਡੇਲੀ ਲੋਕ ਜਿਹੜੇ ਕਾਲਜ ਦੇ ਵਿੱਚ ਆਉਂਦੇ ਆ, ਸਟੂਡੈਂਟ ਜਿਹੜੇ ਕਾਲਜ ਦੇ ਵਿੱਚ ਆਉਂਦੇ ਆ, ਤਾਂ ਉਹ ਡੇਲੀ ਉਹਦੇ ਗੋਲ ਗੱਪੇ ਖਾਂਦੇ ਨੇ। ਉਹ ਸਟੂਡੈਂਟਸ ਨੂੰ ਕਹਿੰਦਾ ਵਾ ਕਿ ਕਿਉਂ ਨਾ ਤੁਸੀਂ ਇੱਕ ਮੈਂਬਰਸ਼ਿਪ ਕਾਰਡ ਲਓ, ਤਾਂ ਤੁਹਾਨੂੰ ਡਿਸਕਾਊਂਟ ਮਿਲ ਜੂਗਾ। ਮਤਲਬ ਜਿਹੜੇ ਤੁਸੀਂ ਡੇਲੀ ਪੈਸੇ ਖਰਚਦੇ ਹੋ ਗੋਲ ਗੱਪਿਆਂ 'ਤੇ, ਇੱਕ ਮਹੀਨੇ ਦਾ ਖਰਚਦੇ ਹੋ, ਕਿਉਂ ਨਾ ਤੁਸੀਂ ਇੱਕ ਮਹੀਨੇ ਦੇ ਪਹਿਲਾਂ ਇੱਕ ਮਹੀਨੇ ਦਾ ਮੈਂਬਰਸ਼ਿਪ ਕਾਰਡ ਲਓ। ਤਾਂ ਇੱਥੋਂ ਕੀ ਕਰਦਾ ਵਾ ਰੋਹਿਤ, ਰੋਹਿਤ ਆਪਣੇ ਦਿਮਾਗ ਨੂੰ ਖੋਲ੍ਹਦਾ ਕਿ ਕਿੱਦਾਂ ਮੈਂ ਆਪਣੇ ਬਿਜ਼ਨਸ ਦੇ ਵਿੱਚ ਨਵੀਂ ਨਵੀਂ ਇਨਵੈਂਸ਼ਨਸ ਲੈ ਕੇ ਆਵਾਂ। ਰੋਹਿਤ ਕੀ ਕਰਦਾ ਵਾ, ਉਹ ਡੇਲੀ ਕਸਟਮਰਸ ਨੂੰ ਇੱਕ ਮੈਂਬਰਸ਼ਿਪ ਕਾਰਡ ਦਿੰਦਾ ਕਿ ਜਿਹੜੇ ਗੋਲ ਗੱਪੇ ਤੁਸੀਂ ਰੋਜ਼ ਖਾਂਦੇ ਹੋ, ਤੁਸੀਂ ਮਹੀਨੇ ਦਾ ਇੰਨਾ ਖਰਚਦੇ ਹੋ, ਕਿਉਂ ਨਾ ਤੁਸੀਂ ਇੱਕ ਮੈਂਬਰਸ਼ਿਪ ਕਾਰਡ ਲਓ ਕਿ ਤੁਹਾਨੂੰ ਡਿਸਕਾਊਂਟ ਮਿਲ ਜੂਗਾ। ਤਾਂ ਰੋਹਿਤ ਉੱਥੋਂ ਆਪਣੇ ਕੰਜ਼ਿਊਮਰਸ ਨੂੰ, ਆਪਣੇ ਕਸਟਮਰਸ ਨੂੰ ਪੱਕੇ ਕਰ ਰਿਹਾ, ਆਪਣੇ ਮਹੀਨੇ ਦੇ ਗਾਹਕ ਰੋਹਿਤ ਦੇ ਪੱਕੇ ਹੋ ਗਏ। ਹੌਲੀ ਹੌਲੀ 2 ਸਾਲਾਂ ਦੇ ਵਿੱਚ ਜਾਂ 3 ਸਾਲਾਂ ਦੇ ਵਿੱਚ ਰੋਹਿਤ ਆਪਣੇ ਗੋਲ ਗੱਪੇ ਦੀ ਰੇਹੜੀ ਨੂੰ ਇੱਕ ਬ੍ਰੈਂਡ ਬਣਾਉਂਦਾ ਵਾ, ਇੱਕ ਬ੍ਰੈਂਡ ਨੇਮ ਦਿੰਦਾ। ਲੈਟਸ ਸੇ ਕਿ ਉਹ ਬ੍ਰੈਂਡ ਦੇ ਨੇਮ ਨੂੰ ਰੱਖਦਾ ਵਾ ਰੋਹਿਤ ਰੈਸਟੋਰੈਂਟ, ਤਾਂ ਉਹ ਇੱਕ ਬ੍ਰੈਂਡ ਬਣ ਜਾਂਦਾ ਵਾ ਜਿਹਨੂੰ ਹੁਣ ਲੋਕ ਜਾਣਦੇ ਨੇ। ਤੇ ਰੋਹਿਤ ਹੁਣ ਆਪਣੇ ਬ੍ਰੈਂਡ ਨੂੰ ਇੱਕ ਰੈਸਟੋਰੈਂਟ ਦੇ ਵਿੱਚ ਬਦਲਣਾ ਚਾਹੁੰਦਾ ਵਾ। ਤਾਂ ਹੁਣ ਤੱਕ ਜਿੱਥੇ ਰੋਹਿਤ ਦੇ ਕੋਲ 10 ਸਿਰਫ ਗੋਲ ਗੱਪੇ ਦੀਆਂ ਰੇਹੜੀਆਂ ਹੁੰਦੀਆਂ, ਤਾਂ ਹੁਣ ਰੋਹਿਤ ਇੱਕ ਬਹੁਤ ਵੱਡਾ ਰੈਸਟੋਰੈਂਟ ਖੋਲ੍ਹ ਦਿੰਦਾ ਤੇ ਉਹਦਾ ਨਾਮ ਰੱਖਦਾ ਵਾ ਰੋਹਿਤ ਰੈਸਟੋਰੈਂਟ। ਤਾਂ ਉਹ ਇੱਕ ਇਨਵੈਸਟਰਸ ਕੋਲ ਜਾਂਦਾ ਵਾ ਤੇ ਉਹ ਆਪਣਾ ਪੋਰਟਫੋਲੀਓ ਦਿਖਾਉਂਦਾ ਕਿ ਇੱਦਾਂ ਕਰਕੇ ਮੈਂ 5000 ਦੀ ਲਾਗਤ 'ਤੇ ਇੱਕ ਰੇਹੜੀ ਸਟਾਰਟ ਕੀਤੀ, ਫਿਰ ਮੈਂ ਉਸ ਰੇਹੜੀ 'ਤੇ ਆਪਣੀ ਥਾਂ 'ਤੇ ਕੋਈ ਹੋਰ ਜਣਾ ਹਾਇਰ ਕੀਤਾ ਅਤੇ ਇੱਦਾਂ ਕਰਕੇ ਫਿਰ ਮੈਂ ਬੈਂਕ ਦੇ ਪ੍ਰੋਡਕਟ ਯੂਜ਼ ਕੀਤੇ, ਮੈਂਬਰਸ਼ਿਪ ਕਾਰਡ ਦਿੱਤੇ। ਤਾਂ ਇੱਦਾਂ ਇੱਕ ਬਿਜ਼ਨਸ ਮਾਡਲ ਨੂੰ ਸਹੀ ਤਰ੍ਹਾਂ ਜਾਣਨ ਤੋਂ ਬਾਅਦ ਇੱਕ ਇਨਵੈਸਟਰ ਪੈਸਾ ਖਰਚਦਾ ਵਾ। ਫਿਰ ਜਦੋਂ ਉਸ ਰੈਸਟੋਰੈਂਟ ਉਹ ਜਦੋਂ ਸਟਾਕ ਐਕਸਚੇਂਜ ਦੇ ਵਿੱਚ ਲਿਸਟ ਕਰਦਾ ਤਾਂ ਉਹਦਾ IPO launch ਹੁੰਦਾ ਵਾ। IPO ਹੁੰਦਾ ਵਾ ਇਨੀਸ਼ੀਅਲ ਪਬਲਿਕ ਆਫਰਿੰਗ, ਮਤਲਬ ਲੋਕ ਹੁਣ ਉਸ ਦੇ ਰੈਸਟੋਰੈਂਟ ਦੀ ਹਿੱਸੇਦਾਰੀ ਲੈਂਦੇ ਨੇ, ਲੋਕ ਉਸ ਦੇ ਰੈਸਟੋਰੈਂਟ ਦੇ ਸਟਾਕ ਬਾਏ ਕਰਦੇ ਨੇ। ਹੁਣ ਰੋਹਿਤ ਦੇ ਕੋਲ ਨਾ ਉੱਪਰੋਂ ਵੀ ਪੈਸਾ ਆ ਰਿਹਾ, ਰੋਹਿਤ ਦੇ ਕੋਲੋਂ ਥੱਲਿਓਂ ਵੀ ਪੈਸਾ ਆ ਰਿਹਾ, ਸੱਜੇ ਵੀ ਖੱਬਿਓਂ ਵੀ, ਹਰ ਕਿਤੋਂ ਰੋਹਿਤ ਦੇ ਕੋਲ ਪੈਸਾ ਆ ਰਿਹਾ। ਜਦੋਂ ਉਹਨੇ ਇਹ ਪ੍ਰੂਫ ਕਰਤਾ ਕਿ ਉਹਦੇ ਕੋਲ ਇੱਕ ਬਿਜ਼ਨਸ ਮਾਈਂਡਸੈਟ ਆ, ਕਿੱਦਾਂ ਉਹਨੇ 5000 ਦੀ ਸਿਰਫ ਇੱਕ ਰੇਹੜੀ ਖੋਲ੍ਹੀ ਸੀ, ਇੱਕ ਤੋਂ ਉਹਨੇ 10 ਰੇਹੜੀਆਂ ਖੋਲ੍ਹੀਆਂ, ਕਿੱਦਾਂ ਉਹਨੇ ਬੈਂਕ ਦੇ ਪ੍ਰੋਡਕਟ ਯੂਜ਼ ਕੀਤੇ, ਕਿੱਦਾਂ ਉਹ ਬਿਜ਼ਨਸ ਨੂੰ ਐਕਸਪੈਂਡ ਕਰ ਰਿਹਾ। ਤਾਂ ਜਦੋਂ ਤੁਹਾਡੇ ਕੋਲ ਇੱਕ ਸਟਰੋਂਗ ਬਿਜ਼ਨਸ ਮਾਡਲ ਆ ਨਾ, ਤੁਸੀਂ ਆਪਣੇ ਬਿਜ਼ਨਸ ਮਾਡਲ ਨੂੰ ਇਨਵੈਸਟਰਸ ਦੇ ਕੋਲ ਰਿਪਰੈਜ਼ੈਂਟ ਕਰ ਦਿੰਦੇ ਹੋ, ਤਾਂ ਇਨਵੈਸਟਰਸ ਹਜ਼ਾਰ ਕਰੋੜ ਖਰਚਣ ਨੂੰ ਵੀ ਤਿਆਰ ਆ ਤੁਹਾਡੇ ਰੈਸਟੋਰੈਂਟ ਲਈ, ਕਿਉਂਕਿ ਉਹਨਾਂ ਨੇ ਸਟਾਕ ਦੇ ਵਿੱਚ ਉਹ ਇਨਵੈਸਟ ਕਰਨਾ ਹੁੰਦਾ, ਉਹ ਬਿਜ਼ਨਸ ਮਾਡਲ ਨੂੰ ਸਮਝਦੇ ਨੇ। ਫਿਰ ਤੁਹਾਡੇ IPO launch ਹੁੰਦੇ ਆ ਕਿ ਆਮ ਲੋਕ ਵੀ ਤੁਹਾਡੇ ਕੰਪਨੀ ਦੇ ਵਿੱਚ, ਤੁਹਾਡੇ ਬਿਜ਼ਨਸ ਦੇ ਵਿੱਚ ਪੈਸਾ ਖਰਚਦੇ ਆ। ਤਾਂ ਇਸ ਤਰ੍ਹਾਂ ਰੋਹਿਤ ਇੱਕ 5000 ਦੀ ਲਾਗਤ ਤੋਂ, ਇੱਕ 5000 ਦੀ ਗੋਲ ਗੱਪੇ ਦੀ ਰੇਹੜੀ ਤੋਂ ਅੱਜ ਰੋਹਿਤ ਦਾ ਬਿਜ਼ਨਸ ਕਈ ਹਜ਼ਾਰ ਕਰੋੜ ਤੱਕ ਹੁੰਦਾ ਵਾ। ਜਿੱਦਾਂ ਤੁਸੀਂ ਇੱਕ ਇੰਸ਼ੋਰੈਂਸ ਕੰਪਨੀ ਦੇ ਵਿੱਚ ਕੰਮ ਕਰਦੇ ਹੋ, ਤੁਸੀਂ ਇੰਸ਼ੋਰੈਂਸ ਦੀ ਪਾਲਿਸੀਜ਼ ਵੇਚਦੇ ਹੋ, ਤੁਸੀਂ ਕਿਸੇ ਬੰਦੇ ਨੂੰ ਇੱਕ ਵਾਰ ਇੰਸ਼ੋਰੈਂਸ ਦੀ ਪਾਲਿਸੀ ਵੇਚਦੇ ਹੋ, ਪਰ ਤੁਹਾਨੂੰ ਉਸਦਾ ਪੈਸਾ ਜ਼ਿੰਦਗੀ ਭਰ ਆਉਂਦਾ ਵਾ। ਮਤਲਬ ਜਦੋਂ ਜਦੋਂ ਵੀ ਉਹ ਬੰਦਾ ਇੰਸ਼ੋਰੈਂਸ ਦੀ ਪਾਲਿਸੀ ਨੂੰ ਰੀਨਿਊ ਕਰਾਉਂਦਾ ਵਾ, ਹਰ ਵਾਰ ਤੁਹਾਨੂੰ ਕਮਿਸ਼ਨ ਆ ਰਹੀ ਆ। ਲੈਟਸ ਸੇ ਕਿ ਤੁਹਾਡੇ ਕੋਲ ਕਰੋੜ ਬੰਦੇ ਨੇ ਜਿਨ੍ਹਾਂ ਦੀ ਤੁਸੀਂ ਇੰਸ਼ੋਰੈਂਸ ਦੀ ਪਾਲਿਸੀ ਕਰਵਾਈ, ਤਾਂ ਜਦੋਂ ਜਦੋਂ ਵੀ ਉਹ ਕਰੋੜ ਬੰਦਾ ਆਪਣੀ ਇੰਸ਼ੋਰੈਂਸ ਦੀ ਪਾਲਿਸੀ ਨੂੰ ਰੀਨਿਊ ਕਰਾ ਰਿਹਾ, ਇਸ਼ੂ ਕਰਾ ਰਿਹਾ ਵਾ, ਉਦੋਂ ਉਦੋਂ ਤੁਹਾਨੂੰ ਕਮਿਸ਼ਨ ਆ ਰਹੀ ਹੈ। ਉਦੋਂ ਤੁਸੀਂ ਕੰਮ ਨਹੀਂ ਵੀ ਕਰ ਰਹੇ ਤਾਂ ਤੁਹਾਡਾ ਪੈਸਾ ਤੁਹਾਨੂੰ ਪੈਸਾ ਕਮਾ ਕੇ ਦੇ ਰਿਹਾ। That is called passive income. Passive income ਮਤਲਬ ਮੈਂ YouTube 'ਤੇ ਵੀਡੀਓ ਅੱਜ ਬਣਾਤੀ, ਤਾਂ ਜਦੋਂ ਜਦੋਂ ਵੀ ਉਹ ਵੀਡੀਓ ਦੇਖੀ ਜਾਊਗੀ, ਜਦੋਂ ਜਦੋਂ ਵੀ ਉਸ ਵੀਡੀਓ 'ਤੇ ਐਡ ਆਊਗੀ, ਉਦੋਂ ਮੈਂ ਪੈਸਾ ਕਮਾ ਰਿਹਾ, ਉਦੋਂ ਮੇਰੀ ਜੇਬ ਪੈਸਾ ਕਮਾ ਰਹੀ ਆ। ਉਦੋਂ ਚਾਹੇ ਮੈਂ ਸੌਂ ਵੀ ਰਿਹਾ ਵਾਂ ਤੇ ਕੋਈ ਮੇਰੀ ਵੀਡੀਓ ਦੇਖ ਰਿਹਾ ਵਾ, ਐਡ ਆ ਰਹੀ ਆ ਤੇ ਮੈਂ ਪੈਸਾ ਕਮਾ ਰਿਹਾ ਵਾਂ। ਮਤਲਬ ਮੈਂ ਐਕਟਿਵਲੀ ਇਨਵੋਲਵਡ ਹੈਗਾ ਵੀ ਨਹੀਂ, ਤਾਂ ਵੀ ਮੈਂ ਪੈਸਾ ਕਮਾ ਰਿਹਾ ਵਾਂ। ਇੱਦਾਂ ਇੱਕ ਕਰੋੜਪਤੀ ਬੰਦੇ ਸੋਚਦੇ ਨੇ। ਇੱਦਾਂ ਦਿਮਾਗ ਤੋਂ ਪੈਸਾ ਕਮਾਇਆ ਜਾਂਦਾ ਵਾ। ਇਸ ਨੂੰ ਕਿਹਾ ਜਾਂਦਾ ਕਿ ਸੌਂਦੇ ਸੌਂਦੇ ਵੀ ਪੈਸਾ ਕਮਾਉਣਾ ਸਿੱਖੋ।
ਜੋ ਬਿਲੀਨੀਅਰ ਹੁੰਦੇ ਨੇ, ਜੋ ਮਿਲੀਨੀਅਰ ਹੁੰਦੇ ਨੇ, ਉਹ Passive Income ਤੋਂ ਹੋਰ Passive Income ਬਣਾ ਦਿੰਦੇ ਨੇ। ਜਿੱਦਾਂ ਕਿ ਤੁਹਾਨੂੰ ਕੀ ਲੱਗਦਾ ਕਿ ਇੱਕ ਯੂਟਿਊਬਰ ਇਕੱਲਾ ਐਡਸੈਂਸ ਦੇ ਥਰੂ ਕਮਾਉਂਦਾ ਵਾ? ਉਹ ਇਕੱਲਾ ਐਡਸ ਦੇ ਥਰੂ ਨਹੀਂ ਕਮਾਉਂਦਾ। ਇੱਕ ਯੂਟਿਊਬਰ ਕੋਲ ਨਾ 1 ਕਰੋੜ YouTube ਦੀ ਫੈਮਿਲੀ ਹੁੰਦੀ ਆ। ਉਹ ਕਿਸੇ ਬੈਂਕ ਦੇ ਪ੍ਰੋਡਕਟ ਨੂੰ ਪ੍ਰਮੋਟ ਕਰ ਦਿੰਦਾ ਵਾ। ਲੈਟਸ ਸੇ ਕਿ ਮੇਰਾ ਫਾਈਨੈਂਸ ਦਾ ਚੈਨਲ ਵਾ, ਮੇਰੀ ਕਮਿਊਨਿਟੀ ਫਾਈਨੈਂਸ ਵਾਲੀ ਆ, ਮੇਰਾ ਫੀਲਡ ਫਾਈਨੈਂਸ ਦਾ ਵਾ, ਮੈਂ ਕਿਸੇ ਬੈਂਕ ਦੇ ਕ੍ਰੈਡਿਟ ਕਾਰਡ ਨੂੰ ਪ੍ਰਮੋਟ ਕਰ ਦਿੰਦਾ ਵਾ। ਹੁਣ ਮੇਰੇ ਕੋਲ ਅਗਰ 1 ਲੱਖ ਸਬਸਕ੍ਰਾਈਬਰਸ ਨੇ, ਤਾਂ ਮੈਂ 1 ਲੱਖ ਲੋਕਾਂ ਦੇ ਵਿੱਚ ਬੈਂਕ ਦੇ ਪ੍ਰੋਡਕਟ ਨੂੰ ਪ੍ਰਮੋਟ ਕਰ ਰਿਹਾ। ਮੈਂ ਸਿਰਫ ਉਸ ਦੇ ਫਾਇਦੇ ਦੱਸਣੇ ਆ ਕਿ ਇਸ ਬੈਂਕ ਦੇ ਪ੍ਰੋਡਕਟ ਦੇ ਕੀ ਫਾਇਦੇ ਆ। ਮੇਰਾ ਸਿਰਫ ਉਸ ਨੂੰ ਪ੍ਰਮੋਟ ਕਰਨ ਦੇ ਮੈਂ ਲੱਖਾਂ ਦੇ ਵਿੱਚ ਕਮਾ ਲਿਆ, ਸਿਰਫ ਤੇ ਸਿਰਫ ਉਸ ਬੈਂਕ ਦੇ ਪ੍ਰੋਡਕਟ ਨੂੰ ਪ੍ਰਮੋਟ ਕਰਨ ਦੇ ਲਈ। ਫਿਰ YouTube ਤੋਂ ਮੈਂ ਹੋਰ ਕਿਵੇਂ ਕਮਾ ਸਕਦਾ ਵਾਂ? YouTube ਤੇ ਮੈਂ ਕਿਸੇ ਬ੍ਰਾਂਡ ਨੂੰ ਪ੍ਰਮੋਟ ਕਰ ਰਿਹਾ, ਉਸ ਬ੍ਰਾਂਡ ਨੂੰ ਪ੍ਰਮੋਟ ਕਰਨ ਤੇ ਮੈਂ YouTube ਤੋਂ ਕਮਾ ਰਿਹਾ।